ਸਾਡੇ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਾਡੀ ਵੀਡੀਓ ਨਾ ਦੇਖੋ, ਸਾਡੇ ਤੋਂ ਬਾਈ ਗਾਲਾਂ ਨਿਕਲ ਜਾਂਦੀਆਂ ਨੇ। ਨਾ ਸਾਡੀ ਵੀਡੀਓ ਲਾਈਕ ਕਰੋ, ਨਾ ਕਮੈਂਟ ਕਰੋ, ਨਾ ਸ਼ੇਅਰ ਕਰੋ ਸਾਡੀ ਵੀਡੀਓ। ਸਾਡੀ ਵੀਡੀਓ ਤਾਂ ਸਿਰਫ ਅਸੀਂ ਭਾਈ ਇਕੱਲੇ ਕਾਲੇ ਤੇਲ ਵਾਲੇ ਵਾਸਤੇ ਬਣਾਉਣੇ ਆ। ਬੁੜਾ ਕੰਮ ਤੇ ਵਗ ਗਿਆ?
ਹਾਂ, ਕੰਮ ਤੇ ਵਗ ਗਿਆ ਮੇਰੇ ਤੇ।
ਅੱਛਾ।
ਤੇ ਜਾ ਕੇ ਉਂਗਲਾਂ ਲਾ ਕੇ ਆਇਆ।
ਕੀ ਕਹਿ ਆਇਆ?
ਉਹ ਤਾਂ ਕਹਿੰਦਾ ਘਰੇ ਬੈਠਾ।
ਅੱਛਾ।
ਤੇ ਮੈਂ ਦਿੱਤੀਆਂ ਗਾਲਾਂ।
ਹਾਂ।
ਤੇ ਮੇਰੇ ਕੰਮ ਤੇ ਕੀ ਬੈਂਗਣ ਬਣਨ ਗਿਆ ਤੇ।
ਤੇਰਾ ਨਾ ਪੁੱਠਾ ਨਾ ਬੋਲਿਆ ਕਰ, ਪਿਓ ਆ ਫਿਰ ਵੀ।
ਹੁਣ ਮੇਰੇ ਕੰਮ ਤੇ ਕੀ ਲੈਣ ਗਿਆ ਬਈ ਉਹ?
ਉਹ ਯਾਰ ਲੈਣ ਤਾਂ ਕੀ ਗਿਆ, ਗੱਲ ਕਰਾਂ ਵੀ ਤੂੰ ਗਿਆ ਨਹੀਂ। ਚਲੋ ਬਾਪੂ ਨੂੰ ਆਖਦਾ ਵੀ ਮੈਂ ਵਗ ਜਾ।
ਤੇ ਛਿੱਤਰ ਤਾਂ ਭਾਲਦੀ ਆ ਫਿਰ ਉਹ 24 ਘੰਟੇ।
ਹੁਣ ਹੱਥ ਨੇ ਚੂਲਾ ਚਾਲਾ ਨਾ ਕੁੱਟੀ।
ਤੇ ਉਹਦਾ ਲੜਕਣ ਦਾ ਹੈਗਾ, ਗਾਲਾਂ ਗੁਲਾਂ ਤਾਂ ਕੱਢਣੀ ਪੈਣੀ ਆ।
ਦੇਖੀ ਕਿਤੇ ਯਾਰ ਵਿਚਾਰੇ ਨੂੰ, ਬੁੜਾ ਬੰਦਾ ਕਿਤੇ ਹੋਰ ਕੰਮ ਕਰਦੇ।
ਤੇ ਹੋਰ।
ਆਏਂ ਨਹੀਂ ਕਹਿੰਦੇ ਹੁੰਦੇ। ਹੁਣ ਤੂੰ ਕੀ ਪਾਈ ਜਾਂਦਾ ਉੱਥੇ?
ਮੈਂ ਤਾਂ ਇੱਕ ਤਾਂ ਰਸੋਈ ਹੈ, ਇੱਕ ਤੂੜੀ ਵਾਲਾ ਹੈਗਾ, ਇੱਕ ਬਰਾਂਡਾ ਪਾਉਣਾ।
ਤੇ ਲੈਟਰਿੰਗ ਵੀ ਹੋਊ ਨਾਲ?
ਲੈਟਰਿੰਗ ਤਾਂ ਉਹਨਾਂ ਦੇ ਭਰੀ ਪਈ ਆ।
ਅੱਛਾ।
ਲੈਟਰਿੰਗ ਲੀੜ ਤਾਂ ਬਾਹਰ ਆਈ ਜਾਂਦੇ ਉਹਨਾਂ ਦੇ।
ਤੇਰੇ ਨਾਲ ਲੱਗ ਜਾਣ ਕਿਤੇ, ਉਹਨਾਂ ਦੀ ਤਾਂ ਖੈਰ ਆ।
ਤੇ ਆਈ ਜਾਂਦੇ ਆ ਬਾਹਰ ਭਰਾਵਾ, ਹੋਰ ਕੀ ਕਰੀਏ।
ਤੇ ਕਿੱਦੇ ਚਲਾਇਆ ਸੀ ਕੰਮ ਭਾਈ ਮਿਸਤਰੀ ਸਾਹਿਬ ਤੂੰ?
ਮੈਂ ਚਲਾਇਆ ਸੀ, ਅੱਜ ਆਪਾਂ ਨੂੰ ਚੌਥਾ ਦਿਨ ਹੋ ਗਿਆ ਭਰਾ।
ਅੱਛਾ। ਤੇ ਹੋਰ ਵਧੀਆ ਕੰਮ ਧੰਦਾ ਚੱਲੀ ਜਾਂਦਾ ਹੈਗਾ?
ਕੰਮ ਵਧੀਆ ਚੱਲੀ ਜਾਂਦਾ, ਵਿੱਚੇ ਬੀੜੀਆਂ ਪੀ ਜਾਂਦੇ ਰਹਿਣੇ ਆ।
ਅੱਛਾ, ਕਰ ਕਰ ਬੁੜੇ ਨੂੰ ਯਾਰ ਕੁਛ ਕਹੀਂ ਨਾ ਵਿਚਾਰੇ ਨੂੰ, ਹੱਥ ਨਹੀਂ ਆਏ ਨੂੰ ਕਿਤਾ ਥੱਕਿਆ ਹੋਊਗਾ ਬੁੜਾ ਬੰਦਾ ਉਹ।
ਥੱਕੇ ਨਾ, ਗੋਲੀਆਂ ਖਾਂਦਾ ਹਸਪਤਾਲ ਲਈ ਉਹ।
ਅੱਛਾ।
ਮਰਨਾ ਉਹਨੇ।
ਅੱਛਾ, ਉਹ ਵੀ ਫਿਰ ਉਹ ਵੀ ਵਿਊ ਵਧਾਊ ਫਿਰ ਤਾਂ ਹਨਾ।
ਵਿਊ ਕਦੀ ਵਿਊ ਮੈਂ ਘਟਾ ਦੂੰ।
ਘਟਾਏਗਾ?
ਹੋਰ ਘਟਾਉਣੀ ਪਊ ਜਦੋਂ ਐ ਬੋਲਦਾ। ਤੇ ਹੋਰ।
ਹੋਰ ਫਿਰ ਕਾਹਤੇ ਜਾਣਾ ਹੁੰਦਾ?
ਮੈਂ ਜਾਣਾ ਮੋਟਰਸਾਈਕਲ ਤੇ, ਆਪਦਾ ਪਲੈਟੀਨਾ ਮੋਟਰਸਾਈਕਲ ਆਪਣੇ ਕੋਲੇ, 100 ਦਾ ਤੇਲ ਮਚਾਉਂਦਾ।
ਤੂੰ ਵੀ ਮਿਸਤਰੀ ਸਾਹਿਬ ਸਕੂਟਰੀ ਲਿਆ।
ਸਕੂਟਰੀ ਭਰਾਵਾ ਇੰਨੀ ਹੈ ਨਹੀਂ ਕੈਪੈਸਿਟੀ ਆਪਣੇ ਕੋਲੇ।
ਮੈਂ ਦਵਾ ਲਿਆਉਂਗਾ।
ਦਵਾ ਲਿਆ ਫਿਰ।
ਕਿਸ਼ਤ ਭਰ ਦਿਆ ਕਰੀਂ।
ਕਿਸ਼ਤ ਭਰ ਲਾਂਗੇ। ਮੈਨੂੰ ਪਹਿਲਾਂ ਇਨਵਰਟਰ ਚੁਕਾ ਲਿਆ ਯਾਰ, ਯਾਰ ਐਂ ਕੀ ਕਰਦਾ।
ਇਨਵਰਟਰ ਤਾਂ ਦਵਾ ਲਿਆਉਣੇ ਆ।
ਹੋਰ ਟੀਟੂ ਕੋਲੇ ਮਿਲਦਾ 16,000 ਦਾ।
ਟੀਟੂ ਦਾ ਉਧਾਰ ਵੀ ਕਰ ਲਾਂਗੇ ਆਪਾਂ ਟੀਟੂ ਨਾਲ ਤਾਂ।
ਆ ਪੈਸੇ ਭਰਦਾ ਨਗਦ।
ਨਗਦ ਦਾ ਘੱਟ ਦਾ ਵੀ ਦੇ ਦੂਗਾ ਫਿਰ।
ਤੇ ਹੋਰ ਆਪਾਂ ਇਨਵਰਟਰ ਲਿਆਉਣਾ ਯਾਰ, ਜਾ ਕੇ ਫਿਟਿੰਗ ਕਰਾਉਣੇ ਆ ਇਹ ਕਮਰੇ 'ਚ। ਇਕੱਲੇ ਦੀ ਕਬੀਲਦਾਰੀ ਹੈ, ਸੱਤ ਜਾਣੇ ਪਾਲਣਾ।
ਅੱਛਾ, ਸੱਤ ਜਾਣੇ ਤੂੰ ਇਕੱਲਾ ਹੀ ਪਾਲਦਾ?
ਇਕੱਲੇ ਹੀ ਪਾਲਣਾ, ਇਹ ਸ਼ਾਬਾਸ਼ੇ ਮਿਲ ਜਾਂਦੀਆਂ ਮੈਨੂੰ ਤਾਂ।
ਤੇ ਹੁਣ ਬੁੜਾ ਕੰਮ ਤੇ ਵਗ ਗਿਆ, ਤੂੰ ਤਾਂ ਕਹਿੰਦਾ ਕਿ ਉਹ ਕੰਮ ਤੇ ਵਗ ਗਿਆ ਤੇ ਤੂੰ ਘਰੇ ਬੈਠਾਂਗਾ ਤੇ ਪਾਲਦਾ ਤੂੰ ਆ, ਹੈਂ?
ਹਾਂ, ਤੇ ਉਹ ਬੁੜਾ ਕਿਹੜਾ ਕੰਮ ਤੇ ਗਿਆ ਹੈਗਾ? ਬੁੜਾ ਤਾਂ ਗੋਲੀਆਂ ਲੈਣ ਗਿਆ ਹਸਪਤਾਲ ਚੋਂ।
ਨਾਲੇ ਤੂੰ ਕਹਿੰਦਾ ਕੰਮ ਤੇ ਗਿਆ, ਗਾਲਾਂ ਦੇਈ ਜਾਂਦਾ ਤੜਕੇ ਦਾ।
ਉਹਦਾ ਕੁੱਤਾ ਊਂ ਹੀ ਗਿਆ ਹੈਗਾ।
ਅੱਛਾ, ਉਹ ਵਗ ਗਿਆ, ਕੰਮ ਤੇ ਨਹੀਂ ਗਿਆ।
ਕੰਮ ਤੇ ਨਹੀਂ ਗਿਆ, ਕੁੱਤਾ ਊਂ ਹੀ ਵਗ ਗਿਆ ਉਹਦਾ।
ਅੱਛਾ।
ਗੋਲੀਆਂ ਲੈਣ ਗਿਆ ਹਸਪਤਾਲ ਹੀ ਆ।
ਅੱਛਾ।
ਉਹ ਆ ਗਿਆ, ਅੱਜ ਘਰੇ ਰਹਿ ਗਿਆ। ਉਹਦੇ ਸੱਪ ਤਾਂ ਐਂ ਲੜ ਗਿਆ ਉਹਦੇ।
ਦੱਸਣ ਗਿਆ ਹਨਾ?
ਦੱਸਣ ਗਿਆ, ਉਹਦੇ ਘਰੇ ਬਹਿ ਗਿਆ ਉਹਦੇ ਪੀ ਕੇ।
ਅੱਛਾ।
ਉਹਦੇ ਸੱਪ ਲੜ ਗਿਆ ਉਹਦੇ।
ਹਾਂ।
ਹਾਂ।
ਬੋਲਦੀ ਹੈ ਨਾ?
ਬੋਲਦੀ ਆ ਤਾਂ ਹੈਗੀ ਆ। ਨਾ ਤੂੰ ਇੰਨੀ ਡੋਡੇ ਖਾਨਾ ਭਈਆ, ਤੇਰਾ ਕਿਆ ਬਣੇਗਾ?
ਮੇਰਾ ਕੀ ਬਣਨਾ, ਮੇਰਾ ਤਾਂ ਵਧੀਆ ਨਜ਼ਾਰੇ ਲੈਣਾ ਮੈਂ ਤਾਂ।
ਤੇ ਨਜ਼ਾਰੇ ਲੈਣਾ ਹੋਵੇ, ਚਮਚਾ ਮੈਨੂੰ ਵੀ ਦੇ ਦਿਆ ਕਰ ਅੱਧਾ।
ਲੈ ਲਿਆ ਕਰ, ਦਾਰੂ ਨਾ ਪੀਆ ਕਰ, ਚਮਚਾ ਖਾ ਲਿਆ ਕਰ।
ਜਿੱਦੇ ਘਰੇ ਰਿਹਾ ਕਰੂੰ, ਅੱਧਾ ਚਮਚਾ ਦੇ ਦਿਆ ਕਰ।
ਭਾਵੇਂ ਚਮਚਾ ਲੈ ਲਿਆ ਕਰ, ਗੱਲ ਕਰ, ਦਾਰੂ ਨਾ ਪੀਆ ਕਰ।
ਮੈਂ ਦਾਰੂ ਪੀਂਦਾ ਨਹੀਂ, ਮੈਂ ਅੱਧਾ ਚਮਚਾ ਤੇ ਭੁੱਕੀ ਦਾ ਖਵਾ ਦਿਆ ਕਰ।
ਭੁੱਕੀ ਖਾ ਕੇ ਪੱਦ ਤੜਾਏ ਤੜਾਏ ਆਉਂਦੇ ਨੇ।
ਤੇ ਫੀਮ ਨਾ ਲਈਏ ਆਪਾਂ ਦੋ ਕੁ।
ਫੀਮ ਤਾਂ ਯਾਰ ਕੰਮ ਹੀ ਨਹੀਂ ਕਰਦੀ ਮੈਨੂੰ ਤਾਂ।
ਆਪਾਂ ਨੂੰ 1500 ਦੀ ਤੋਲਾ ਮਿਲ ਜੂਗੀ।
ਕੰਮ ਹੀ ਨਹੀਂ ਕਰਦੀ, ਉਹ ਬਿਸਕੁਟ ਰਲਾਏ ਹੁੰਦੇ ਨੇ ਉਹਦੇ ਚ ਇਕੱਲੇ।
ਨਾ, ਪਿਓਰ।
ਪਿਓਰ ਤਾਂ 1500 ਦੀ ਕੌਣ ਦਿੰਦਾ?
2000 ਨੂੰ ਤੋਲਾ ਹੈਗਾ।
2000 ਨੂੰ ਤੋਲਾ।
ਤੇ ਪਿਓਰ ਮਿਲੂ, ਖਾ ਕੇ ਦੇਖ ਲਈਂ ਤੂੰ।
ਚੱਲ ਦੇਖ ਲਾਂਗੇ।
ਹਾਂ, ਉਹ ਲਿਆਉਣਾ, ਮੈਂ ਵੀ ਤੋਲਾ ਲਿਆਉਣਾ ਇੱਕ।
ਤੇ ਫਿਰ ਦਾਰੂ ਨਾ ਪੀਆ ਕਰ ਤੂੰ।
ਦਾਰੂ ਆਪਾਂ ਛੱਡ ਦਾਂਗੇ, ਆਪਾਂ ਲਿਆਉਣਾ ਫੀਮ।
ਆ ਫੀਮ ਤਾਂ ਵਧੀਆ ਚੀਜ਼ ਆ, ਭੁੱਕੀ ਵਧੀਆ ਚੀਜ਼ ਆ, ਫੀਮ ਵਧੀਆ ਚੀਜ਼ ਆ।
ਇਹ ਖਾ ਲਿਆ ਕਰਾਂਗੇ ਫਿਰ ਆਪਾਂ ਨੂੰ ਹੋਰ ਕੀ ਆ।
ਇਹ ਖਾ ਲਿਆ ਕਰ, ਨਾਲੇ ਦੇਖੀਂ ਕਾਟੋ ਫੁੱਲਾਂ ਤੇ ਖੇਡਦੀ।
ਹਾਂ। ਤੇ ਹੋਰ?
ਨਜ਼ਾਰਾ ਆਇਆ ਕਰੂ ਜਮਾਂ।
ਲਾਦਾ ਪਾਣੀ ਕਣਕ ਨੂੰ?
ਕਣਕ ਨੂੰ ਤਾਂ ਲਾਤਾ ਭਰਾਵਾ, ਤਿੰਨ ਕਿੱਲੇ ਡਿੱਗ ਪਏ ਉਰਲੇ ਠੇਕੇ ਵਾਲੇ।
ਤੇ ਪਰਲੇ ਨੂੰ?
ਪਰਲਾ ਕੱਲ੍ਹ ਲਾਇਆ ਗਾ, ਉਹ ਠੀਕ ਆ ਹਜੇ।
ਉਹ ਵੀ ਵਿੱਚ ਦੋਗੇ ਡਿੱਗਿਆ ਪਿਆ ਤੜਕੇ।
ਆ ਕੇ ਤੇ ਮਾੜੀ ਮੋਟੀ ਡਿੱਗੀ ਆ ਉਹ।
ਹੁਣ ਕੀ ਕਰਨਾ?
ਤੇ ਪੇਰੜ ਜੀ ਕਿੱਧਰ ਫਿਰਦੀ ਆ ਵਿਚਾਲੇ?
ਹੁਣ ਤਾਂ ਟੁਕੜੇ ਖਾਣ ਦਾ ਟਾਈਮ ਹੋ ਰਿਹਾ ਹੈਗਾ।
ਔਰ ਸੌਂ ਜਾਏਗਾ ਹੁਣ ਤੂੰ ਪੀ ਕੇ ਦੁਬਾਰੇ।
ਅਰੇ ਬੀੜੀ ਤਾਂ ਵੱਧ ਵਿਚਾਲੇ ਪਈ ਆ, ਭਗਵੰਤ ਮਾਨ ਦੇ ਕਹਿਣੇ ਨੂੰ ਆਪਣੀ ਤਾਂ।
ਆ ਹੁਣ ਕੀ ਲਾਉਣਾ ਹੋ ਜਰਦਾ?
ਬੀੜੀ ਤਾਂ ਵਿਚਾਲੇ ਫਿਰਦੀ ਆ, ਦੇਖ।
ਅੱਛਾ, ਬੀੜੀ ਵੀ ਦਿਖਾ ਕੇ ਪੀਣਾ ਯੂਟਿਊਬ ਤੇ ਆ।
ਤੇ ਹੋਰ, ਆਪਾਂ ਕਿਹੜਾ ਡਰ ਮਾਰਿਆ ਗਿਆ ਇਹਦਾ।
ਡਰਦੇ ਤਾਂ ਆਪਾਂ ਊਂ ਹੀ ਨਹੀਂ, ਨਾਲੇ ਆਪਣਾ ਤਾਂ ਪਤਾ, ਸਾਰੇ ਪਿੰਡ ਨੂੰ ਪਤਾ ਗਾ। ਡਰਨ ਵਾਲੇ ਤਾਂ ਦਿਨ ਹੀ ਨਹੀਂ ਜੰਮੇ ਆਪਾਂ।
ਬਘਿਆੜ ਤਾਂ ਹੈਗੇ ਆ ਆਪਾਂ।
ਹਾਂ।
ਬਘਿਆੜਾਂ ਦੇ ਆ।
ਤਾਂ ਹੀ ਤਾਂ ਕਹਿੰਦਾ, ਆਪਾਂ ਤਾਂ ਪਤਾ ਹੀ ਹੈ ਸਾਰਿਆਂ ਨੂੰ ਵੀ ਡਰਦੇ ਤਾਂ ਹੈ ਨਹੀਂ ਇਹ।
ਨਾ, ਡਰਦੇ ਥੋੜੀ, ਮਰ ਜਾਂਗੇ ਭਾਂ।
ਤਾਂ ਹੀ ਤਾਂ ਕਹਿੰਦਾ, ਜਾਨ ਦੇਣ ਪਿੱਛੇ ਤਾਂ ਆਪਾਂ ਵੀ ਤਿਆਰ ਰਹਿਣੇ ਵੀ ਆ ਜਾਓ।
ਜਿਹੜੇ ਨੇ ਪੰਗਾ ਲੈਣਾ ਲੈ ਲਈ।
ਲੈਂਦੇ ਨਹੀਂ ਕੋਈ, ਡਰਦਾ ਅਗਲਾ ਕਹਿੰਦਾ ਪਰਾਂ ਚੱਲੀਏ, ਪਰਾਂ ਦੀ ਟੱਪ ਚੱਲ ਯਾਰ, ਕੀ ਫਾਇਦਾ ਐਵੇਂ।
ਆੜੋਂ ਨਾਲ ਬਾੜੀ ਚੰਗੀ ਭਾਲਦਾ ਅਗਲਾ।
ਹਾਂ।
ਜਿਹੜਾ।